ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, First Choice Faridkot ਤੇ ਤੁਹਾਡਾ ਸਵਾਗਤ ਹੈ। ਜਿਹੜੇ ਵੀਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਆਨਲਾਈਨ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਚਾਰ ਵਜੇ, ਸੰਡੇ ਨੂੰ ਵੀਡੀਓ ਗਿਆਰਾਂ ਵਜੇ ਆਊਗੀ। ਤੇ ਲਓ ਜੀ, ਅੱਜ ਆਪਾਂ ਤੁਹਾਡੇ ਲਈ ਪਾਰਟੀ ਵੀਅਰ crape ਦੇ ਸੂਟ ਲੈ ਕੇ ਆਏ ਹਾਂ ਵਿਦ ਦੁਪੱਟਾ। ਲਓ ਜੀ, ਪਹਿਲਾ ਸੂਟ ਰਾਸ ਬ੍ਰਾਂਡ ਦਾ ਸੂਟ ਹੋਊਗਾ, ਬਹੁਤ ਹੀ ਸੋਹਣੇ ਜ਼ਿਆਦਾ ਮਤਲਬ ਕਿ ਕਲਰ ਐਂਡ ਪ੍ਰਿੰਟ ਹੋਣਗੇ। ਲਓ ਜੀ, ਤਿੰਨ ਤਿੰਨ ਮੀਟਰ ਦੀਆਂ ਸਲਵਾਰਾਂ ਵਿਦ ਚਨੂਨ ਦੁਪੱਟਾ, ਠੀਕ ਹੈ ਜੀ। ਲਓ, ਪਹਿਲਾ ਸੂਟ ਦੇਖੋ, ਕਲਰ ਬਹੁਤ ਜ਼ਿਆਦਾ ਸੋਹਣਾ ਹੈ, ਬਹੁਤ ਹੀ ਜ਼ਿਆਦਾ, ਔਰ ਪ੍ਰਿੰਟ ਉਸ ਤੋਂ ਵੀ ਸੋਹਣਾ। ਪਹਿਲਾ ਸੂਟ ਦੇਖੋ, ਮੈਂ ਸਾਰਾ ਖੋਲ ਕੇ ਦਿਖਾਉਣੀ ਆ। ਇਹ ਹੈਗਾ ਜੀ ਰਾਸ ਬ੍ਰਾਂਡ ਦਾ ਸੂਟ ਹੈ, ਬਹੁਤ ਖੂਬਸੂਰਤ suit. Print and colour note ਕਰ ਲਿਓ। ਲਓ ਜੀ, ਆ ਲਿਖਿਆ ਹੀ ਹੋਇਆ ਇਹਦੇ ਤੇ ਰਜਵਾੜੀ ਬਾਏ ਰਾਸ, ਠੀਕ ਹੈ ਜੀ। ਤੇ ਇਹਦੇ ਪੈਚ ਲੱਗਿਆ ਹੋਇਆ ਘੇਰੇ ਤੇ, ਬਹੁਤ ਜ਼ਿਆਦਾ ਸੋਹਣਾ ਪੈਚ ਲੱਗਿਆ ਹੋਇਆ। ਆ ਲਓ, ਇਹ ਲੇਸ ਨਹੀਂ ਆ, ਇਹਦੇ ਤੇ ਪੈਚ ਆ ਇਹ, ਠੀਕ ਹੈ ਜੀ। ਬਹੁਤ ਖੂਬਸੂਰਤ ਜਿਹਾ ਪੈਚ। ਤੇ ਫਿਰ ਦਿਖਾਉਣੀ ਆ ਤੁਹਾਨੂੰ ਇਹਦੀ ਮੈਂ ਸਲਵਾਰ। ਸਲਵਾਰ ਇੱਕ ਵਾਰੀ ਮੈਂ ਫਿਰ ਵੀ ਖੋਲ ਕੇ ਚੈੱਕ ਕਰ ਲਾਂ, ਢਾਈ ਆ ਕਿ ਤਿੰਨ ਹੈ? ਤਿੰਨ ਹੈ ਕਿ ਢਾਈ ਹੈ? ਆ ਇਧਰੋਂ
ਤਿੰਨ ਹੀ।
ਲਓ ਜੀ, ਤਿੰਨ ਮੀਟਰ ਦੀ ਸਲਵਾਰ ਦੇ ਨਾਲ ਇਹ ਸੂਟ ਆਊਗਾ ਰਾਸ ਬ੍ਰਾਂਡ ਦਾ, ਬਹੁਤ ਖੂਬਸੂਰਤ crape ਦੀ ਸਲਵਾਰ, ਲਸ਼ ਲਸ਼ ਕਰਦੇ ਸੂਟ, crape ਦਾ ਸ਼ਰਟ ਵਿਦ ਪੈਚ। ਤੇ ਦੁਪੱਟਾ ਦੇਖੋ, ਚਨੋਨ ਦਾ ਦੁਪੱਟਾ ਢਾਈ ਮੀਟਰ ਤੇ ਫੋਰ ਸਾਈਡ ਪੈਚ। ਇਹ ਲੇਸ ਨਹੀਂ ਹੈਗੀ, ਇਹ ਪੈਚ ਲੱਗਿਆ ਹੋਇਆ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਖੁੱਲਾ ਚੌੜਾ ਢਾਈ ਮੀਟਰ ਦਾ, ਚੌੜਾਈ ਵੀ ਪੂਰੀ ਔਰ ਲੰਬਾਈ ਵੀ ਪੂਰੀ, ਠੀਕ ਹੈ ਜੀ। ਆ ਲਓ, ਬਹੁਤ ਸੋਹਣੇ ਸੂਟ ਨੇ, ਬਹੁਤ ਪਿਆਰੇ ਜੇ ਪਿਓਰ ਚਨੋਨ ਦੇ ਦੁਪੱਟਿਆਂ ਨਾਲ। ਤੇ ਪ੍ਰਾਈਸ ਹੈਗੀ ਹੈ ਛੱਤੀ ਸੌ, ਇੱਕ ਮਿੰਟ ਇੱਥੇ ਲਿਖੀ ਹੋਈ ਹੈ, ਛੱਤੀ ਸੌ ਪਚਾਨਵੇਂ। ਛੱਤੀ ਸੌ ਪਚਾਨਵੇਂ ਦੇ ਵਿੱਚ ਬਹੁਤ ਸੋਹਣਾ ਬ੍ਰਾਂਡਡ ਸੂਟ ਤੁਹਾਡੇ ਘਰ ਆ ਜਾਊਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਲਓ ਜੀ, ਨੈਕਸਟ ਦੇਖੋ, ਅਗਲਾ ਇਹਦੇ ਵਿੱਚ ਇਹ ਵਾਲਾ ਕਲਰ ਮਿਲੂਗਾ। ਇਹ ਹੈਗਾ ਮਾਊਸ ਜਿਹਾ ਕਲਰ ਲੱਗਦਾ ਹੈ ਨਾ।
ਹੂੰ।
ਆ ਲਓ ਜੀ, ਇਹ ਵਾਲਾ ਕਲਰ ਹੈਗਾ ਸ਼ਰਟ ਦਾ ਤੇ ਇਹ ਵਾਲਾ ਹੈਗਾ ਸਲਵਾਰ ਦਾ, ਮਾਊਸ ਕਲਰ ਦੇ ਵਿੱਚ ਸੂਟ ਹੈਗਾ ਇਹ। ਮੈਨੂੰ ਲੱਗਦਾ ਆਪਾਂ ਸਾਰਾ ਨਾ ਖੋਲੀਏ, ਬਹੁਤ ਖਲਾਰਾ ਪੈ ਜਾਂਦਾ ਇਹਨਾਂ ਸੂਟਾਂ ਦਾ। ਤਹਿ ਜੀ ਵੱਜੀ ਹੋਈ ਆ, ਤੁਸੀਂ ਪ੍ਰਿੰਟ ਦੇਖੋ ਇਹਦਾ। ਹਾਂ, ਮਾਊਸ ਕਲਰ ਦੇ ਵਿੱਚ ਆਊਗਾ ਸੂਟ ਇਹ। ਤੇ ਪੈਚ ਦਿਖਾਉਣੀ ਆ ਤੁਹਾਨੂੰ ਮੈਂ ਇਹਦਾ। ਇਹ ਹੈਗਾ ਜੀ ਇਹਦਾ ਪੈਚ, ਠੀਕ ਹੈ। ਤੇ ਸਲਵਾਰ ਦਾ ਕਲਰ ਦੇਖੋ, ਇਹ ਵਾਲਾ ਕਲਰ ਹੈ ਸਲਵਾਰ ਦਾ। ਐਗਜ਼ੈਕਟ ਮਾਊਸ ਕਲਰ ਦੇ ਵਿੱਚ ਸੂਟ ਆਊਗਾ ਤੇ ਪ੍ਰਾਈਸ ਛੱਤੀ ਸੌ ਪਚਾਨਵੇਂ ਹੋਊਗੀ। ਤੇ ਇਹ ਰਹੂਗਾ ਜੀ ਇਹਦੇ ਨਾਲ ਦੁਪੱਟਾ। ਦੁਪੱਟਾ ਆਪਾਂ ਖੋਲਦੇ ਆਂ ਤੇ ਆ ਲਓ, ਖੁੱਲਾ ਡੁੱਲਾ ਢਾਈ ਮੀਟਰ ਦਾ ਦੁਪੱਟਾ, ਫੋਰ ਸਾਈਡ ਪੈਚ, ਠੀਕ ਹੈ ਜੀ। ਹਰ ਏਜ ਗਰੁੱਪ ਨੂੰ ਸੂਟ ਕਰਦਾ ਹੋਇਆ ਕਲਰ, ਮਾਊਸ ਕਲਰ ਬਹੁਤ ਲਾਈਕ ਕੀਤਾ ਜਾਂਦਾ ਹੈ, ਹਰ ਏਜ ਗਰੁੱਪ ਵੱਲੋਂ ਹੀ ਲਾਈਕ ਕੀਤਾ ਜਾਂਦਾ ਇਹ, ਇੰਨਾ ਸੋਹਣਾ ਕਲਰ ਹੁੰਦਾ ਇਹ। ਲਓ ਜੀ, ਅਗਲਾ ਕਲਰ, ਇਹ ਵੀ ਰਾਸ ਬ੍ਰਾਂਡ ਦਾ ਹੀ ਸੂਟ ਹੈ, ਸੇਮ ਡਿਜ਼ਾਈਨਿੰਗ ਰਹੂਗੀ। ਸਲਵਾਰ ਕੱਢ ਦਿੰਨੇ ਆ ਆਪਾਂ ਸਾਈਡ ਤੇ। ਆ ਲਓ ਜੀ, ਇਹ ਹੈਗਾ ਇਹਦਾ ਸ਼ਰਟ। ਸ਼ਰਟ ਦਾ ਪ੍ਰਿੰਟ ਦੇਖ ਲਓ, ਲਾਈਟ ਜਿਹਾ ਗ੍ਰੀਨ ਕਲਰ ਹੈਗਾ, ਲਾਈਟ ਜਿਹਾ।
ਸਹੀ ਹੈ।
ਹਾਂ, ਸਹੀ ਆ ਰਿਹਾ ਬਿਲਕੁਲ ਕਲਰ।
ਨਹੀਂ, ਇੱਥੇ ਸਹੀ ਹੈ।
ਇਹ ਹੈਗਾ ਜੀ ਇਹਦਾ ਪੈਚ, ਠੀਕ ਹੈ।
ਹੁਣ ਜਮਾਂ ਸਹੀ ਹੈ।
ਹਾਂ, ਛੱਬੀ ਸਤਾਈ ਆਰਾਮ ਨਾਲ ਅਠਾਈ ਤੱਕ ਵੀ ਜਾਊਗਾ ਇਹਦਾ ਪੈਚ, ਕਾਫੀ ਲੰਬਾ ਚੌੜਾ ਹੁੰਦਾ ਪੈਚ ਇਹਦਾ। ਤੇ ਆਹ ਦੇਖੋ ਜੀ, ਇਹ ਹੈਗਾ ਇਹਦਾ ਪ੍ਰਿੰਟ, ਠੀਕ ਹੈ ਜੀ। ਪਿਆਰਾ ਜਿਹਾ ਖੂਬਸੂਰਤ ਜਿਹਾ ਸੂਟ ਤੇ ਤਿੰਨ ਮੀਟਰ ਦੀ ਸਲਵਾਰ ਹੋਊਗੀ ਨਾਲ ਇਹ ਵਾਲੀ। ਸਹੀ ਆ ਰਿਹਾ ਕਲਰ?
ਹੂੰ।
ਕਲਰ ਬਿਲਕੁਲ ਸਹੀ ਦੇਖ ਰਹੇ ਹੋ। ਤੇ ਹੁਣ ਦਿਖਾਵਾਂਗੇ ਆਪਾਂ ਤੁਹਾਨੂੰ ਸੋਹਣਾ ਜਿਹਾ ਦੁਪੱਟਾ ਇਹਦਾ। ਇਹ ਲਓ ਜੀ, ਪੂਰਾ ਹੀ ਖੋਲ ਦਿੰਨੇ ਆ ਦੁਪੱਟਾ ਤਾਂ। ਆ ਲਓ, ਠੀਕ ਹੈ ਜੀ। ਪਿਓਰ ਚਨੌਨ ਦਾ ਦੁਪੱਟਾ, ਐਨ ਗੰਢੇ ਦੀ ਪੱਤ ਵਰਗਾ ਹਲਕਾ ਪਿਆ ਜਮੀ, ਚੌੜਾਈ ਔਰ ਲੰਬਾਈ ਬਿਲਕੁਲ ਪੂਰੀ ਹੋਊਗੀ, ਕਮੀ ਕੋਈ ਨਹੀਂ ਹੈ। ਤੇ ਪ੍ਰਾਈਸ ਵੀ ਹੈਗੀ ਛੱਤੀ ਸੌ ਪਚਾਨਵੇਂ।
ਛੱਤੀ ਸੌ।
ਹਾਂ, ਛੱਤੀ ਸੌ ਪਚਾਨਵੇਂ। ਲਓ ਵੀ, ਨੈਕਸਟ ਕਲਰ ਦੇਖੋ, ਪਰਪਲ ਕਲਰ ਹੈ, ਡਿਜੀਟਲ ਜੀ ਪ੍ਰਿੰਟਿੰਗ ਹੈਗੀ ਹੈ ਇਹਦੀ, ਸੋਹਣੀ ਸੋਹਣੀ ਪ੍ਰਿੰਟਿੰਗ ਹੈਗੀ। ਤੇ ਸਲਵਾਰ ਨੂੰ ਕੱਢਦੇ ਹਾਂ ਆਪਾਂ ਵਿੱਚੋਂ ਇਹਦੇ ਤੇ ਫਿਰ ਤੁਹਾਨੂੰ ਸ਼ਰਟ ਦਿਖਾਉਣੇ ਆ। ਤੇ crape ਇੰਨੀ ਸੋਹਣੀ ਆ ਨਾ ਜੀ ਇਹ, ਪੁੱਛੋ ਹੀ ਨਾ ਬਸ। ਉਹ ਨਹੀਂ ਹੈ ਨੈਚੁਰਲ crape ਮੋਟੀ ਜੀ, ਐਨ ਪਿਓਰ crape ਆ, ਦਾਣੇਦਾਰ ਜੀ crape ਨਹੀਂ ਹੁੰਦੀ ਜਿਹੜੀ, ਉਹ ਵਾਲੀ crape ਹੈ ਇਹ। ਤੇ ਨਾਲ ਆਊਗਾ ਜੀ ਇਹ ਵਾਲਾ ਇਹਦੇ ਸ਼ਰਟ। ਆ ਲਓ, ਨੀਚੇ ਘੇਰੇ ਤੇ ਮਿਲੂਗਾ ਇਹ ਵਾਲਾ ਪੈਚ। ਮੈਂ ਤੁਹਾਨੂੰ ਨਾ ਸ਼ਰਟ ਵੀ ਨਾਪ ਹੀ ਦਿੰਨੀ ਆ, ਤੇ ਤਿੰਨ ਹੀ ਨਾ ਹੋਵੇ ਸ਼ਰਟ ਵੀ।
ਢਾਈ।
ਢਾਈ ਹੈ, ਸ਼ਰਟ ਢਾਈ ਹੈ ਤੇ ਸਲਵਾਰ ਤਿੰਨ ਹੈ।
ਹੂੰ।
ਠੀਕ ਹੈ ਜੀ। ਪ੍ਰਿੰਟਿੰਗ ਦੇਖ ਲਓ ਤੁਸੀਂ ਇਹਦੀ, ਸੋਹਣੀ ਜਿਹੀ ਪ੍ਰਿੰਟਿੰਗ ਹੈ ਤੇ ਜਾਰਜਟ ਹੈ ਇਹ, ਜਾਰਜਟ ਦਾ ਹੈ ਜੀ, ਸੌਰੀ, ਇਹ ਜਾਰਜਟ ਦਾ ਸੂਟ ਹੈ।
ਅੱਛਾ। ਹੂੰ।
ਤੇ ਜਿਹੜਾ ਪਹਿਲਾਂ ਦੇਖਿਆ ਉਹ ਸੀਗੇ crape ਦੇ ਸੂਟ। ਠੀਕ ਹੈ ਜੀ। ਆ ਲਓ, ਇਹਦੇ ਨੀਚੇ ਵੀ ਪੈਚ ਲੱਗਿਆ ਹੋਇਆ, ਪਿਓਰ ਜਾਰਜਟ ਦਾ ਸੂਟ ਹੈ ਜੀ ਇਹ। ਤੇ ਇਹ ਹੈਗਾ ਇਹਦਾ ਦੁਪੱਟਾ।
ਹਾਂ, ਲੈਸ ਉਵੇਂ ਹੀ ਹੈ
ਹਾਂ, ਸਾਰਾ ਕੁਝ ਸੇਮ ਹੈ, ਡਿਜ਼ਾਈਨ ਵੀ ਉਹੀ ਹੈ।
ਤੇ ਦੁਪੱਟੇ ਦਾ ਡਿਜ਼ਾਈਨ ਵੀ ਉਹੀ ਹੈ।
ਆ ਲਓ, ਠੀਕ ਹੈ ਜੀ। ਤੇ ਪ੍ਰਾਈਸ ਵੀ ਉਹੀ ਹੈ, ਸੇਮ ਪ੍ਰਾਈਸ ਦਾ ਸੂਟ ਹੈ ਇਹ। ਤੇ ਪਿਓਰ ਜਾਰਜਟ ਦੇ ਵਿੱਚ ਤੁਹਾਨੂੰ ਦੁਪੱਟਾ ਮਿਲੂਗਾ, ਬਿਲਕੁਲ ਪਿਓਰ ਜਾਰਜਟ। ਤੇ ਪਿਓਰ ਜਾਰਜਟ ਦੇ ਵਿੱਚ ਹੀ ਤੁਹਾਨੂੰ ਸ਼ਰਟ ਮਿਲੂਗਾ ਤੇ crape ਦੀ ਤਿੰਨ ਮੀਟਰ ਦੀ ਸਲਵਾਰ ਆਊਗੀ, ਪਿਓਰ crape ਦੀ। ਲਓ, ਬਹੁਤ ਸੋਹਣੇ ਸੂਟ ਹੈ, ਭੁੱਖ ਲਹਿੰਦੀ ਹੈ ਸੂਟਾਂ ਨੂੰ ਦੇਖ ਦੇਖ ਕੇ। ਲਓ ਜੀ, ਅਗਲਾ ਸੂਟ ਦੇਖੋ, ਇਹ ਹੈਗਾ ਸ਼ਿਮਰ ਜਕਾਰਡ ਦੇ ਵਿੱਚ ਸੂਟ ਤੇ crape ਦੀ ਸਲਵਾਰ ਹੋਊਗੀ ਨਾਲ। ਲਓ, ਜਕਾਰਡ ਦਾ ਮਤਲਬ ਹੁੰਦਾ ਜਿਹਦੇ ਵਿੱਚ ਸੈਲਫ ਜਾਂ ਥੋੜਾ ਪ੍ਰਿੰਟ ਹੁੰਦਾ ਹੈ। ਆਹ ਦੇਖੋ, ਹਲ ਬੀਬੀ ਦਿਖਾਈ, ਆ ਜਿਹੜੀ ਨਾ ਵਿੱਚ ਬੁਣਤੀ ਜਿਹੀ ਹੁੰਦੀ ਆ, ਆਹ ਤੁਹਾਨੂੰ ਦਿਖ ਰਹੀ ਹੈ ਨਾ, ਇਹ ਵਾਲਾ ਸੈਲਫ ਪ੍ਰਿੰਟ ਹੁੰਦਾ ਜਿਹੜਾ, ਇਹਨੂੰ ਕਹਿੰਦੇ ਆਪਾਂ ਜਕਾਰਡ, ਸ਼ਿਮਰ ਜਕਾਰਡ, ਬਿਲਕੁਲ ਸੌਫਟ ਵਾਲੀ ਸ਼ਿਮਰ ਜਕਾਰਡ। ਤੇ ਇਹ ਹੈਗੀ ਹੈ ਜੀ ਇਹਦੀ ਬੈਕ ਸਾਈਡ, ਕੋਈ ਚੁਭਣ ਵਾਲੀ ਨਹੀਂ ਹੈਗੀ ਵੀ ਤੁਹਾਡੇ ਤੁਹਾਡੇ ਚੁਭੂਗੀ, ਬਹੁਤ ਸੌਫਟ ਵਾਲਾ ਕੱਪੜਾ ਹੈਗਾ। ਤੇ ਮੈਂ ਤੁਹਾਨੂੰ ਨਾਪ ਕੇ ਦੱਸਣ ਦੀ ਵੈਸੇ ਲੋੜ ਨਹੀਂ ਹੈਗੀ, ਕਿਉਂਕਿ ਜਿਹੜੀ ਇਹਦੀ ਸ਼ਰਟ ਹੈਗੀ ਆ ਉਹ ਦੋ ਪੰਜਾਹ ਹੈ ਜੀ। ਲਓ, ਦੋ ਪੰਜਾਹ ਦਾ ਮਤਲਬ ਕੀ ਹੁੰਦਾ ਹੈ? ਢਾਈ ਮੀਟਰ। ਹਾਂ, ਢਾਈ ਮੀਟਰ ਦੀ ਸ਼ਰਟ ਹੈ, ਚੰਗੀ ਤਰ੍ਹਾਂ ਮੈਂ ਦੇਖ ਲਈ ਹੈ। ਤੇ ਕਲਰ ਦੇਖ ਲਓ ਤੁਸੀਂ ਕਿਹੜਾ, ਇਹ ਵੀ ਮਾਊਸ ਜਿਹਾ ਕਲਰ ਹੀ ਲੱਗ ਰਿਹਾ ਮੈਨੂੰ, ਥੋੜਾ ਜਿਹਾ ਗ੍ਰੀਨ ਦਾ ਟੱਚ ਹੈ ਇਹਦੇ ਵਿੱਚ, ਪ੍ਰੋਪਰ ਮਾਊਸ ਨਹੀਂ ਹੈਗਾ। ਸਹੀ ਆ ਰਿਹਾ? ਸਹੀ ਆ ਰਿਹਾ?
ਹੂੰ।
ਲਓ ਦੇਖ ਲਓ ਜੀ, ਸਹੀ ਦੇਖ ਰਹੇ ਹੋ ਤੁਸੀਂ। ਔਰ ਸ਼ਿਮਰ ਦੇ ਵਿੱਚ ਹੀ ਦੁਪੱਟਾ ਆਊਗਾ। ਦੁਪੱਟੇ ਦੇ ਤੁਸੀਂ ਫੋਰ ਸਾਈਡ ਗੋਟਾ ਗੋਲਡਨ ਡੋਰੀ ਜੀ ਕੋਈ ਲਵਾ ਸਕਦੇ ਹੋ ਔਰ ਬਹੁਤ ਸੋਹਣਾ ਸੂਟ ਬਣੂਗਾ ਤੁਹਾਡਾ ਇਹ। ਕਾਫੀ ਜ਼ਿਆਦਾ ਪਿਆਰਾ ਸੂਟ ਹੈਗਾ, ਢਾਈ ਮੀਟਰ ਦੇ ਦੁਪੱਟੇ ਨਾਲ ਆਊਗਾ। ਤਿੰਨ ਮੀਟਰ ਦੀ ਸਲਵਾਰ, ਢਾਈ ਮੀਟਰ ਦੀ ਸ਼ਰਟ ਔਰ ਢਾਈ ਮੀਟਰ ਦਾ ਦੁਪੱਟਾ। ਤੇ ਇੱਥੇ ਲਵਾਇਓ ਤੁਸੀਂ ਬਰੀਕ ਗੋਲਡਨ ਲੇਸ ਤੇ ਜਾਂ ਤੁਸੀਂ ਲਵਾਇਓ ਇਹਦੇ ਤੇ ਗੋਲਡਨ ਪਾਈਪਿੰਗ। ਠੀਕ ਹੈ ਜੀ। ਇੰਨਾ ਕੁ ਪਿਆਰਾ ਸੂਟ ਬਣਨਾ ਇਹ, ਉਨੱਤੀ ਸੌ ਪੈਂਹਠ ਦੇ ਵਿੱਚ ਸੂਟ ਆਊਗਾ ਜੀ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਲਓ ਜੀ, ਅਗਲਾ ਸੂਟ ਦੇਖੋ, ਇੰਨਾ ਸੋਹਣਾ ਹੈ ਨਾ ਜੀ, ਬਸ ਪੁੱਛੋ ਹੀ ਨਾ। ਸਲਵਾਰ ਦੇਖੋ ਕਿੰਨੀ ਪਿਆਰੀ ਹੈ, ਬੜਾ ਜ਼ਿਆਦਾ ਸੋਹਣਾ ਕਲਰ ਹੈਗਾ ਸਲਵਾਰ ਦਾ, ਕਿਹੜਾ ਕਹੀਏ, ਪਿਓਰ crape ਹੈ ਜੀ, ਪਿਓਰ crape। ਆ ਲਓ, ਉਹ ਨੈਚੁਰਲ crape ਨਹੀਂ ਹੈਗੀ, ਤੁਸੀਂ ਚੰਗੀ ਤਰ੍ਹਾਂ ਦੇਖੋ, ਇਹ ਬਿਲਕੁਲ ਪਿਓਰ crape ਦੇ ਵਿੱਚ ਸਲਵਾਰ ਹੈਗੀ ਹੈ। ਬਹੁਤ ਹੀ ਜ਼ਿਆਦਾ ਪਿਆਰਾ ਸੂਟ ਹੈ। ਜਿਹੜੀ ਉਹ ਮੋਟੀ ਵਾਲੀ crape ਹੁੰਦੀ ਹੈ ਜਿਹੜੀ, ਉਹ ਵਾਲੀ crape ਨਹੀਂ ਹੈਗੀ ਇਹ। ਤੇ ਸ਼ਿਮਰ ਜਕਾਰਡ ਦੇ ਵਿੱਚ ਤੁਹਾਨੂੰ ਇਹ ਵਾਲਾ ਮਿਲੂਗਾ ਜੀ ਸ਼ਰਟ, ਔਰ ਪ੍ਰਿੰਟ ਤੁਸੀਂ ਨੋਟ ਕਰ ਲਓ, ਇਹ ਵਾਲਾ ਇਹਦੇ ਵਿੱਚ ਪ੍ਰਿੰਟ ਹੈ, ਗਾਜਰੀ ਜਿਹਾ ਪ੍ਰਿੰਟ ਆਊਗਾ। ਬੜਾ ਖੂਬਸੂਰਤ ਸੂਟ ਹੈਗਾ। ਤੇ ਇਹਦੇ ਵਿੱਚ ਇਹ ਵਾਲੀ ਸਲਵਾਰ, ਆਹ ਵਾਲੀ ਮੈਚਿੰਗ ਹੈ ਇਹਦੀ, ਬਹੁਤ ਸੋਹਣੀ ਲੱਗਦੀ ਹੈ। ਤੇ ਦੁਪੱਟਾ ਦੇਖੋ, ਲਓ, ਬਹੁਤ ਪਿਆਰਾ ਜਿਹਾ ਦੁਪੱਟਾ। ਇਹ ਆ ਲਓ, ਇਹ ਵਾਲਾ ਦੁਪੱਟਾ ਹੋਊਗਾ ਇਹਦੇ ਨਾਲ। ਮੈਂ ਹਾਫ ਖੋਲਿਆ, ਇਹ ਪੱਲੇ ਰਹਿਣਗੇ ਇਹਦੇ। ਫਿਰ ਇੱਧਰਲਾ ਪੱਲਾ ਦੇਖ ਲਓ ਔਰ ਫੋਰ ਸਾਈਡ ਬੇਲ। ਠੀਕ ਹੈ ਜੀ। ਲਓ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਬਹਿ ਜਾ ਬਹਿ ਜਾ। ਲਓ ਜੀ, ਹਲਕਾ ਜਿਹਾ ਕਲਰ ਹੈਗਾ ਸਲਵਾਰ ਦਾ ਤੇ ਸ਼ਰਟ ਦਾ ਕਲਰ ਹੈਗਾ ਜਿਹੜਾ ਉਹ ਇਹ ਵਾਲਾ ਮਸਟਰਡ ਰਹੂਗਾ। ਇਹ ਵਾਲਾ ਪ੍ਰਿੰਟ ਹੈ, ਮਸਟਰਡ ਪ੍ਰਿੰਟ।
ਹੂੰ
ਠੀਕ ਹੈ ਜੀ। ਤੇ ਆਹ ਵਾਲੀ ਹੈ ਇਹਦੇ ਨਾਲ ਲਾਈਟ ਜਿਹੇ ਕਲਰ ਦੀ ਸਲਵਾਰ, ਪਿਓਰ crape ਦੀ ਸਲਵਾਰ ਤੇ ਨਾਲ ਇਹ ਵਾਲਾ ਦੁਪੱਟਾ। ਦੁਪੱਟੇ ਦਾ ਪੈਟਰਨ ਸੇਮ ਹੈ ਜਿਹੜਾ ਤੁਸੀਂ ਪਹਿਲਾਂ ਦੇਖ ਚੁੱਕੇ ਹੋ।
ਹੂੰ
ਇਹ ਆਹ ਲਓ।
ਚਲ।
ਠੀਕ ਹੈ ਜੀ। ਸ਼ਿਮਰ ਦੇ ਵਿੱਚ ਹੀ ਦੁਪੱਟਾ ਰਹੂਗਾ ਔਰ ਸ਼ਿਮਰ ਦੇ ਵਿੱਚ ਹੀ ਤੁਹਾਨੂੰ ਸ਼ਰਟ ਮਿਲੂਗੀ ਸ਼ਿਮਰ ਜਕਾਰਡ ਦੇ ਵਿੱਚ। ਔਰ ਇਹਦੇ ਤੇ ਲਾਇਓ ਤੁਸੀਂ ਗੋਲਡਨ ਡੋਰੀ ਜਾਂ ਗੋਲਡਨ ਗੁੱਟਾ, ਬਹੁਤ ਪਿਆਰਾ ਸੂਟ ਬਣੂਗਾ ਤੇ ਬਹਿ ਜਾ ਬਹਿ ਜਾ ਕਰੂਗਾ। ਲਓ ਜੀ, ਅਗਲਾ ਦੇਖੋ, ਇਹ crape ਦਾ ਸੂਟ ਹੈ।
crape ਦਾ।
ਆਹ ਲਓ, ਇਹ ਹੈਗੀ ਆ ਇਹਦੀ ਪ੍ਰਿੰਟਿੰਗ, ਲਾਈਟ ਜਾਂ ਗ੍ਰੀਨ ਜਿਹਾ ਕਲਰ ਹੈਗਾ। ਤੇ ਇਹ ਹੈਗੀ ਸਲਵਾਰ, ਤੇ ਸਲਵਾਰ ਤੇ ਨਾ ਜੀ ਇਹਦੇ ਪਲੇਨ ਨਹੀਂ ਹੈਗੀ, ਥੋੜਾ ਜਿਹਾ ਨਾ ਸੈਲਫ ਪ੍ਰਿੰਟ ਜਿਹਾ ਹੈਗਾ ਇਹ। ਦਿਖਾਈ ਨੇੜੇ ਕਰਕੇ।
ਹੂੰ
ਤਿੰਨ ਮੀਟਰ ਦੀ ਸਲਵਾਰ ਨਾਲ ਆਊਗਾ ਸੂਟ ਤੇ
ਨੇ ਨੇੜੇ ਆ ਕੇ ਹੋਰ ਫਰਕ ਪੈ ਜਾਂਦਾ ਦੂਰੋਂ।
ਹਾਂ, ਸਲਵਾਰ ਤਿੰਨ ਮੀਟਰ ਦੀ, ਸ਼ਰਟ ਤੇ ਦੁਪੱਟਾ ਢਾਈ ਢਾਈ ਮੀਟਰ ਦੇ, ਚਨੋਨ ਦਾ ਦੁਪੱਟਾ। ਲਓ, ਪ੍ਰਿੰਟਿੰਗ ਦੇਖ ਲਓ ਦੁਪੱਟੇ ਦੀ, ਖੁੱਲਾ ਡੁੱਲਾ ਦੁਪੱਟਾ ਵੱਡਾ ਸਾਰਾ। ਠੀਕ ਹੈ ਜੀ। ਤੇ ਪ੍ਰਾਈਸ ਹੈਗੀ ਤਿੰਨ ਹਜ਼ਾਰ ਪਚਾਨਵੇਂ, ਸ਼ਿਪਿੰਗ ਜਮਾ ਫ੍ਰੀ ਹੋਊਗੀ। ਬਲੈਕ, ਇਹ ਟਿਸਟਾ ਦੀ crape ਹੈਗੀ ਹੈ ਜੀ। ਜਿਹੜਾ ਗ੍ਰੀਨ ਪਹਿਲਾਂ ਦੇਖ ਕੇ ਹਟਿਆ ਉਹ ਵੀ ਟਿਸਟਾ ਦੀ crape ਸੀਗੀ ਤੇ ਆਹ ਵੀ ਟਿਸਟਾ ਦੀ crape. ਬਹੁਤ ਜ਼ਿਆਦਾ ਸੋਹਣਾ ਸੂਟ ਹੈ ਬਲੈਕ ਕਲਰ ਦੇ ਵਿੱਚ। ਬਲੈਕ ਤਾਂ ਵੈਸੇ ਹੀ ਬੜਾ ਸੋਹਣਾ ਲੱਗਦਾ ਹੁੰਦਾ, ਬਲੈਕ ਤਾਂ ਹਰੇਕ ਦੀ ਜਾਨ ਹੀ ਹੁੰਦਾ ਹੈ।
ਹੂੰ
ਲਓ ਜੀ, ਇਹ ਹੈਗੀ ਟਿਸਟਾ ਦੀ crape, ਢਾਈ ਮੀਟਰ ਦਾ ਸ਼ਰਟ ਤੇ ਸਲਵਾਰ ਮੈਨੂੰ ਦੇਖਣੀ ਪਊਗੀ ਕਿੰਨੀ ਆ, ਕਿਉਂਕਿ ਟਿਸਟਾ ਦੇ ਵਿੱਚ ਕੱਪੜਾ ਨਹੀਂ ਬਾਹਲਾ ਆਉਂਦਾ ਹੁੰਦਾ, ਢਾਈ ਢਾਈ ਮੀਟਰ ਹੀ ਹੁੰਦਾ ਹੈ।
ਢਾਈ ਦਾ, ਢਾਈ।
ਹਾਂ, ਢਾਈ ਆ, ਟਿਸਟਾ ਦੇ ਵਿੱਚ ਢਾਈ ਢਾਈ ਮੀਟਰ ਦਾ ਹੀ ਆਉਂਦਾ, ਸਲਵਾਰਾਂ ਤਿੰਨ ਦੀਆਂ ਨਹੀਂ ਆਉਂਦੀਆਂ। ਲਓ ਜੀ, ਇਹ ਹੈਗੀ ਆ ਢਾਈ ਮੀਟਰ ਦੀ ਸਲਵਾਰ ਬਲੈਕ ਕਲਰ ਦੀ ਔਰ ਬਲੈਕ ਕਲਰ ਦਾ ਪ੍ਰਿੰਟਡ ਸ਼ਰਟ, ਟਿਸਟਾ ਬ੍ਰਾਂਡ ਦਾ ਸੂਟ ਤੇ ਨਾਲ ਰਹੂਗਾ ਜੀ ਇਹ ਵਾਲਾ ਚਨੋਨ ਦਾ ਦੁਪੱਟਾ। ਦੁਪੱਟਾ ਤੁਹਾਨੂੰ ਦਿਖਾ ਦਿੰਨੀ ਆ, ਢਾਈ ਮੀਟਰ ਦਾ ਦੁਪੱਟਾ ਹੋਊਗਾ। ਆਹ ਲਓ, ਬਹੁਤ ਸੋਹਣੀ ਜੀ ਪ੍ਰਿੰਟਿੰਗ। ਇਹ ਆਹ ਲਓ, ਬਹੁਤ ਪਿਆਰਾ, ਬਹੁਤ ਖੂਬਸੂਰਤ ਸੂਟ ਹੈ ਤੇ ਪ੍ਰਾਈਸ ਹੈਗੀ ਹੈ ਜੀ ਤਿੰਨ ਹਜ਼ਾਰ ਪਚਾਨਵੇਂ ਤੇ ਸ਼ਿਪਿੰਗ ਜਮਾ ਫ੍ਰੀ ਹੋਊਗੀ। ਲਓ ਜੀ, ਅਗਲਾ ਸੂਟ ਦੇਖੋ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ, ਕਾਫੀ ਜ਼ਿਆਦਾ ਪਿਆਰਾ ਸੂਟ ਹੈ ਇਹ।
ਪੁੱਠਾ ਹੀ ਆਈ ਜਾਂਦਾ ਡਿਜ਼ਾਈਨ। ਆਹ ਵਾਲਾ ਡਿਜ਼ਾਈਨ ਹੈ ਜੀ, ਇਦਾਂ ਅੰਬੀਆਂ ਜਿਹੀਆਂ ਜਾਂਦੀਆਂ ਉੱਪਰ ਨੂੰ, ਆਹ ਵਾਲਾ ਡਿਜ਼ਾਈਨ ਹੈ।
ਹੂੰ
ਵਾਈਨ ਕਲਰ ਦੇ ਵਿੱਚ ਸੂਟ ਹੈਗਾ ਤੇ ਸਲਵਾਰ ਹੈ ਨਾ ਜਿਹੜੀ, ਉਹ ਥੋੜੀ ਥੋੜੀ ਵਿੱਚ ਇਹਦੇ ਸੈਲਫ ਜਿਹਾ ਪ੍ਰਿੰਟ ਹੈ।
ਹੂੰ
ਇਹ ਤਿੰਨ ਮੀਟਰ ਦੀ ਸਲਵਾਰ ਹੈ ਜੀ, ਢਾਈ ਮੀਟਰ ਦੀ ਸ਼ਰਟ ਹੈ ਔਰ ਚਨੂਨ ਦਾ ਦੁਪੱਟਾ ਆਊਗਾ ਢਾਈ ਮੀਟਰ ਦਾ।
ਅਸਲੀ ਰੰਗ ਆ ਹੈ।
ਵਾਈਨ ਕਲਰ, ਬਹੁਤ ਸੋਹਣਾ ਸੂਟ ਹੈ।
ਵੀ ਹੂੰ
ਤੇ ਲਓ, ਹੁਣ ਮੈਂ ਦਿਖਾਉਣੀ ਆ ਤੁਹਾਨੂੰ ਇਹਦਾ ਦੁਪੱਟਾ। ਆਹ ਲਓ ਜੀ, ਠੀਕ ਹੈ, ਦੁਪੱਟਾ ਵੀ ਬਹੁਤ ਸੋਹਣਾ ਹੈ, ਪਿਆਰ ਚਨੌਨ ਦੇ ਵਿੱਚ ਦੁਪੱਟਾ।
ਹੂੰ
ਲਓ, ਬਹੁਤ ਪਿਆਰਾ। ਇੱਕ ਪਾਸੇ ਦੇਖੋ ਪ੍ਰਿੰਟ ਤੁਸੀਂ ਜਮਾ ਜੁੜਿਆ ਹੋਇਆ ਨਾਲ ਕੰਨੀ ਤੇ ਨਾ ਜੁੜਿਆ ਨਹੀਂ ਹੋਇਆ, ਇਦਾਂ ਹੀ ਹੈ, ਇਦਾਂ ਹੀ ਹੈ।
ਹੂੰ ਜੁੜਿਆ ਨਹੀਂ।
ਆਹ ਲਓ, ਪਹਿਲਾਂ ਆਹ ਪੱਲਾ ਦੇਖੋ ਚੰਗੀ ਤਰ੍ਹਾਂ, ਇਹ ਵਾਲਾ ਪੱਲਾ ਦੇਖੋ, ਠੀਕ ਹੈ।
ਹੂੰ
ਫਿਰ ਆਪਾਂ ਆਹ ਪੱਲਾ ਦੇਖਦੇ ਹਾਂ। ਇਹ ਆ ਲਓ, ਇੱਧਰ ਆ ਫਿੱਕਾ, ਉਹ ਲੰਬਾ ਲੈ ਗਏ ਉਧਰ ਨੂੰ।
ਇੱਧਰ ਆ ਫਿੱਕਾ ਬਣਾਤਾ ਨਾ। ਹੂੰ
ਹੂੰ ਤੇ ਜੀ ਅਗਲਾ ਸੂਟ ਦੇਖੋ, ਇਹਦੀ ਪਹਿਲਾਂ ਫੋਟੋ ਦੇਖ ਲਓ।
ਹੂੰ
ਇਹ ਵੀ crape ਦੇ ਵਿੱਚ ਹੀ ਆਊਗਾ ਸੂਟ। ਤੇ ਲਓ, ਹੁਣ ਮੈਂ ਤੁਹਾਨੂੰ ਦਿਖਾਉਣੀ ਆ ਸੂਟ ਇਹਦਾ। ਆਹ ਲਓ ਜੀ, ਇਹਦਾ ਨੈਕ ਲਓ, ਨੈਕ ਦੇ ਉੱਪਰ ਵਰਕ ਵਾਲੀ ਪੱਟੀ ਲੱਗੀ ਹੋਈ ਆ, ਠੀਕ ਹੈ। crape ਦੇ ਵਿੱਚ ਸ਼ਰਟ ਰਹੂਗੀ ਇਹਦੀ ਤੇ ਅੱਗੇ ਹੈ ਜੀ ਇਹਦੇ ਘੇਰੇ ਤੇ ਵਰਕ। ਆਹ ਵਾਲਾ ਤੁਹਾਨੂੰ ਘੇਰੇ ਤੇ ਵਰਕ ਮਿਲੂਗਾ, ਕੱਟ ਵਰਕ ਹੋਇਆ ਹੋਇਆ ਘੇਰੇ ਤੇ, ਇਸ ਤਰ੍ਹਾਂ ਕਰਕੇ ਦੇਖੋ, ਠੀਕ ਹੈ। ਬਹੁਤ ਸੋਹਣਾ ਵਰਕ ਹੋਇਆ ਹੋਇਆ। ਬੈਕ ਸਾਈਡ ਸੇਮ ਪ੍ਰਿੰਟਡ ਰਹੂਗੀ ਇਹਦੀ ਤੇ ਘੇਰਾ ਕਾਫੀ ਲੰਬਾ ਚੌੜਾ ਹੈਗਾ, ਘੇਰੇ ਦੀ ਨਹੀਂ ਪਰਵਾਹ ਕਰਨ ਦੀ ਲੋੜ ਤੁਹਾਨੂੰ, ਟੈਨਸ਼ਨ ਨਹੀਂ ਲੈਣੀ, ਬਹੁਤ ਲੰਬਾ ਹੋਊਗਾ। ਮੈਨੂੰ ਲੱਗਦਾ ਹੈ ਵੀ ਇਹਦੀ ਸ਼ਰਟ ਕਾਫੀ ਵੱਡੀ ਲੱਗਦੀ ਮੈਨੂੰ, ਕਿ ਢਾਈ ਹੈ? ਢਾਈ ਹੈ।
ਢਾਈ ਢਾਈ।
ਹੂੰ ਢਾਈ ਮੀਟਰ ਦੀ ਸ਼ਰਟ ਦੇ ਨਾਲ ਆਊਗਾ ਸੂਟ। ਤੇ ਆਪਾਂ ਜਿਹੜੀ ਸ਼ਰਟ ਸਲਵਾਰ ਹੈਗੀ ਆ, ਉਹ ਨਾਪ ਲੈਂਦੇ ਆ। ਲਓ ਜੀ, ਇਹ ਹੈਗੀ ਇਹਦੀ ਸਲਵਾਰ, ਮੈਨੂੰ ਢਾਈ ਮੀਟਰ ਲੱਗਦੀ ਹੈ ਸਲਵਾਰ। ਇਹ ਸਿਲਕ ਦੀ ਸਲਵਾਰ ਹੈ ਜੀ, ਇਹ crape ਦੀ ਸਲਵਾਰ ਨਹੀਂ ਹੈਗੀ, ਇਹ ਸਿਲਕ ਦੀ ਸਲਵਾਰ ਹੈ।
ਹੂੰ
ਮੈਂ ਨਾਪ ਕੇ ਦੱਸ ਦਿੰਦੀ ਹਾਂ ਲੈਂਥ ਕਿੰਨੀ ਹੋਊਗੀ ਇਹਦੀ। ਤਿੰਨ ਮੀਟਰ ਹੀ ਲੱਗ ਤਿੰਨ ਮੀਟਰ ਹੀ ਹੈ ਜੀ ਸਲਵਾਰ, ਸਿਲਕ ਦੀ ਸਲਵਾਰ ਹੈ, ਤਿੰਨ ਮੀਟਰ ਆਊਗੀ ਲੈਂਥ ਤੇ ਸ਼ਰਟ ਹੋਊਗੀ ਢਾਈ ਮੀਟਰ ਦੀ ਤੇ ਦੁਪੱਟਾ ਵੀ ਹੋਊਗਾ ਢਾਈ ਮੀਟਰ ਦਾ।
ਤਿੰਨ ਹਾਂ।
ਉਹ ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਨੀ ਆ। ਆ ਲਓ, ਡਸਟੀ ਮਹਿੰਦੀ ਜਿਹਾ ਸੂਟ ਹੈ, ਡਸਟੀ ਮਹਿੰਦੀ। ਆ ਲਓ ਜੀ, ਇਹ ਹੈਗਾ ਚਨੌਨ ਦਾ ਦੁਪੱਟਾ ਤੇ ਪ੍ਰਿੰਟਡ ਦੁਪੱਟਾ ਹੋਊਗਾ। ਪ੍ਰਾਈਸ ਹੋਊਗੀ ਤੇਈ ਸੌ ਪਚਾਨਵੇਂ। ਇਹ ਸੂਟ ਤੁਹਾਨੂੰ ਤੇਈ ਸੌ ਪਚਾਨਵੇਂ ਦੇ ਵਿੱਚ ਮਿਲੂਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਤੇ ਅਨੀਅਨ ਪਿੰਕ ਜਿਹਾ ਸੂਟ ਹੈ, ਸ਼ੇਡ ਹੈਗਾ ਜੀ ਇਹ। ਆ ਲਓ, ਇਹ ਹੈਗੀ ਇਹਦੀ ਪੱਟੀ, ਉਸੇ ਤਰ੍ਹਾਂ ਹੀ ਨੈਕ ਤੇ ਵਰਕ ਵਾਲੀ ਪੱਟੀ ਲੱਗੀ ਹੋਈ ਆ, ਬਹੁਤ ਪਿਆਰੀ ਜੀ, ਸਿੱਪੀ ਦਾ ਵਰਕ ਹੋਇਆ ਪਿਆ। ਤੇ ਨੈਕਸਟ ਹੈ ਜੀ ਇਹਦਾ ਇਹ ਵਾਲਾ ਘੇਰਾ, ਘੇਰੇ ਤੇ ਤੁਹਾਨੂੰ ਇਹ ਵਾਲਾ ਵਰਕ ਮਿਲੂਗਾ, ਕੱਟ ਵਰਕ ਹੈ ਜੀ ਇਹਦੇ ਵਿੱਚ ਤੇ ਨੀਚੇ ਫੇਰ ਤੁਹਾਨੂੰ ਕੱਟ ਵਰਕ ਮਿਲੂਗਾ। ਬਹੁਤ ਪਿਆਰਾ ਸੂਟ ਹੈ। ਤੇ ਇਹ ਹੈਗੀ ਇਹਦੇ ਨਾਲ ਤਿੰਨ ਮੀਟਰ ਦੀ ਸਿਲਕ ਦੀ ਸਲਵਾਰ ਤੇ ਤਿੰਨ ਢਾਈ ਮੀਟਰ ਦਾ ਚਨੌਨ ਦਾ ਦੁਪੱਟਾ। ਆ ਲਓ, ਠੀਕ ਹੈ। ਵੈਸੇ ਇੱਕ ਵਾਰੀ ਮੈਂ ਨਾਪ ਲਾਂ ਦੁਪੱਟਾ,
ਹੂੰ। ਢਾਈ ਤੋਂ ਨਹੀਂ, ਸਵਾ ਦੋ।
ਸਵਾ ਦੋ ਤੋਂ ਜ਼ਿਆਦਾ ਹੈ, ਢਾਈ ਤੋਂ ਥੋੜਾ ਜਿਹਾ ਘੱਟ ਹੈ।
ਹੂੰ।
ਇਹ ਦੋ ਚਾਲੀ ਕੁ ਲੱਗਦਾ ਦੁਪੱਟਾ ਮੈਨੂੰ, ਦੋ ਪੈਂਤੀ ਜਾਂ ਚਾਲੀ ਹੈ ਦੁਪੱਟਾ।
ਹੂੰ।
ਠੀਕ ਹੈ ਜੀ, ਚਨੂਨ ਦੇ ਵਿੱਚ ਦੁਪੱਟਾ ਹੈਗਾ ਤੇ ਪ੍ਰਾਈਸ ਹੈਗੀ ਤੇਈ ਸੌ ਪਚਾਨਵੇਂ ਰੁਪਏ ਤੇ ਸ਼ਿਪਿੰਗ ਜਮਾ ਫ੍ਰੀ ਹੋਊਗੀ ਜੀ। ਆ ਲਓ ਜੀ, ਅਗਲਾ ਸੂਟ ਦੇਖੋ, ਫਰੋਜੀ ਕਲਰ, ਬੜਾ ਸੋਹਣਾ ਫਰੋਜੀ ਹੈ। ਉਸੇ ਤਰ੍ਹਾਂ ਹੀ ਪੱਟੀ ਲੱਗੀ ਹੈ, ਉਸੇ ਤਰ੍ਹਾਂ ਹੀ ਇਹਦੇ ਪੈਚ ਵਰਕ ਹੈ ਤੇ ਉਦਾਂ ਹੀ ਇਹਦੀ ਸਿਲਕ ਦੀ ਸਲਵਾਰ ਰਹੂਗੀ ਤਿੰਨ ਮੀਟਰ ਦੀ। ਫਰੋਜੀ ਕਲਰ ਬਹੁਤ ਸੋਹਣਾ, ਸਹੀ ਆ ਰਿਹਾ, ਕਾਫੀ ਜ਼ਿਆਦਾ ਸੋਹਣਾ ਸੂਟ ਹੈ ਜੀ ਇਹ।
ਹੂੰ।
ਕਲਰ ਤਾਂ ਸਾਰੇ ਸੋਹਣੇ ਆ, ਫਰੋਜੀ ਕਲਰ ਵੈਸੇ ਹੀ ਜ਼ਿਆਦਾ ਸੋਹਣਾ ਲੱਗਦਾ ਹੁੰਦਾ। ਤੇ ਜਿਹੜਾ ਅਨੀਅਨ ਪਿੰਕ ਸੀ ਉਹ ਵੀ ਬਹੁਤ ਜ਼ਿਆਦਾ ਸੋਹਣਾ ਸੀਗਾ। ਆ ਲਓ, ਇਹ ਵਾਲਾ ਇਹਦੇ ਨਾਲ ਚਨੂਨ ਦਾ ਦੁਪੱਟਾ ਰਹੂਗਾ। ਲਓ, ਹੁਣ ਮੈਂ ਤੁਹਾਨੂੰ ਖੋਲ ਕੇ ਦਿਖਾ ਦਾਂ ਥੋੜਾ ਜਿਹਾ ਦੁਪੱਟਾ। ਆ ਲਓ, ਲਓ ਜੀ, ਇਹ ਲਓ। ਤੇ ਤੇਈ ਸੌ ਪਚਾਨਵੇਂ ਦੇ ਵਿੱਚ ਆ ਜਾਊਗਾ ਸੂਟ, ਸ਼ਿਪਿੰਗ ਫ੍ਰੀ ਹੋਊਗੀ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।